ਕੀ ਨਾਂ ਤੁਹਾਡਾ ਜੀ?
ਦਲਜੀਤ ਸਿੰਘ ਹੈ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਰਹਿਣ ਵਾਲਾ, ਸ਼ੇਖੂਪੁਰ ਦਾ ਹੀ।
ਤੇ ਇਹ ਕੀ ਵਾਰਦਾਤ ਕੀ ਹੋਈ ਸੀ?
ਵਾਰਦਾਤ ਇਹ ਹੋਈ ਆ ਵੀ ਇਹ ਨਾ ਇਹ ਜਿਹੜਾ ਮੁੰਡਾ ਗਗਨ ਆ, ਗਗਨ, ਜਿਹਦਾ ਸਿਰ ਇਹਨਾਂ ਨੇ ਖੋਪੜੀ ਲਾਹਤੀ ਆ।
ਹਾਂਜੀ। ਹਾਂਜੀ।
ਇਹ ਤੇ ਜਿਹਨੇ ਲਾਹੀ ਆ ਖੋਪੜੀ, ਉਹ ਦੋਨੇ ਦੋਸਤ ਸੀਗੇ ਪੱਕੇ। ਇੱਥੋਂ ਤੱਕ ਵੀ ਇਹਨਾਂ ਨੇ ਨਾਂ ਵੀ ਆਪਦੇ ਇੱਕ ਦੂਜੇ ਦੇ ਗੁੱਟਾਂ ਤੇ ਲਿਖਾਏ ਹੋਏ ਸੀਗੇ।
ਠੀਕ ਹੈ।
ਹਾਂਜੀ, ਇੱਕ ਦਿਨ ਇੱਥੇ ਖੜੇ ਸੀਗੇ ਇਹ ਦੋਨੇ ਇਸੇ ਜਗ੍ਹਾ ਤੇ ਜਿੱਥੇ ਅਸੀਂ ਆਪਾਂ ਖੜੇ ਆ, ਤੇ ਪੁਲਿਸ ਆ ਗਈ ਅਚਾਨਕ।
ਅੱਛਾ।
ਉਹ ਬੰਦਾ ਜਿਹੜਾ ਜਿਹਨੇ ਵੱਢਿਆ, ਉਹ ਭੱਜ ਗਿਆ। ਠੀਕ ਆ। ਉਹ ਭੱਜਣ ਦੇ ਨਾਲ ਕੀ ਹੋਇਆ ਕਿ ਇਹਦਾ ਮੋਟਰਸਾਈਕਲ ਇੱਥੇ ਇੱਕ ਖੜਾ ਸੀਗਾ, ਉਹ ਇਹਨੂੰ ਪਤਾ ਸੀਗਾ ਵੀ ਇਹ ਮੋਟਰਸਾਈਕਲ ਇਹਦਾ ਇਹਨੇ ਖਰੀਦਿਆ 2 ਨੰਬਰ ਦੇ ਵਿੱਚ। ਉਹਨੇ ਚੱਕ ਕੇ ਉਹ ਪਰੇ ਗਲੀ ਦੇ ਵਿੱਚ ਸਾਈਡ ਤੇ ਕਰ ਦਿੱਤਾ, ਡਰਦੇ ਨੇ ਵੀ ਇਹਨੂੰ ਵੀ ਮਤਲਬ ਕਿ ਪੁਲਿਸ ਪੁੱਛਗਿੱਛ ਕਰੂਗੀ। ਉਹ ਜਦੋਂ ਪੁਲਿਸ ਨੇ ਦੇਖ ਲਿਆ ਦੂਰੋਂ ਆਉਂਦੀ ਨੇ ਵੀ ਇਹ ਮੋਟਰਸਾਈਕਲ ਇਹਨਾਂ ਨੇ ਮਤਲਬ ਕਿ ਇੱਦਾਂ ਦਾ ਹੈਗਾ ਵੀ ਪਰੇ ਕੀਤਾ ਆ, ਉਹਨੂੰ ਪੁੱਛਣ ਲੱਗ ਪਿਆ। ਉਹਨੇ ਦੱਸਿਆ ਮੇਰਾ ਨਹੀਂ ਮੋਟਰਸਾਈਕਲ, ਇਹ ਉਹਦਾ ਉਹ ਕਮਲਜੀਤ ਦੀਪ ਕੋਈ ਮੁੰਡਾ ਹੈਗਾ, ਉਹਦਾ ਹੈਗਾ ਮੋਟਰਸਾਈਕਲ। ਹਾਂਜੀ, ਉਹ ਕਹਿੰਦਾ ਵੀ ਤੂੰ ਕਾਹਤੋਂ ਪਰੇ ਕੀਤਾ? ਉਹ ਕਹਿੰਦਾ ਵੀ ਮੈਂ ਸਾਈਡ ਤੇ ਕੀਤਾ। ਉਹ ਭੱਜ ਗਿਆ ਪਤਾ ਨਹੀਂ ਕਿਹੜੀ ਗੱਲੋਂ। ਠੀਕ ਆ। ਉਹ ਜਦੋਂ ਉਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਹ ਨਿਕਲਿਆ ਚੋਰੀ ਦਾ। ਠੀਕ ਆ ਜੀ। ਉਹਨੇ ਕਿਹਾ ਵੀ ਇਹ ਵੀ ਮੇਰੇ ਨਾਲ ਹੀ ਸੀ ਜਦੋਂ ਮੈਂ ਖਰੀਦਿਆ। ਇਦਾਂ ਹੀ ਇਹਨਾਂ ਦੀ ਆਪਸ ਵਿੱਚ ਰੰਜਿਸ਼ ਹੋ ਗਈ।
ਠੀਕ ਹੈ।
ਉਹ ਇਹਦੇ ਨਾਲ ਇਸੇ ਗੱਲੋਂ ਲੱਗਦਾ ਵੀ ਇਹਨੇ ਮੇਰਾ ਨਾਂ ਲੈ ਦਿੱਤਾ ਵੀ ਇਹਦਾ ਮੋਟਰਸਾਈਕਲ ਆ।
ਠੀਕ।
ਹਾਂਜੀ, ਉਸੇ ਰੰਜਿਸ਼ ਨੂੰ ਲੈ ਕੇ ਇਹ ਮੰਦਰ ਦੇ ਵਿੱਚ ਇਹਨਾਂ ਨੇ ਘੇਰ ਕੇ ਉਹਨੂੰ ਕੁੱਟਣ ਦੀ, ਮਾਰਨ ਦੀ ਕੋਸ਼ਿਸ਼ ਕੀਤੀ ਜਿੱਦਾਂ।
ਤੇ ਇਹ
ਪਹਿਲਾਂ ਉਹਦੇ ਭਰਾ ਨੂੰ ਛੋਟੇ ਨੂੰ ਘੇਰਿਆ, ਉਹਨੂੰ ਪੁੱਛਦੇ ਸੀ ਕਿ ਵੀ ਉਹਨੂੰ ਇੱਥੇ ਸੱਦ ਫੋਨ ਕਰਕੇ, ਅਸੀਂ ਅੱਜ ਵੱਢਣਾ ਵਾ, ਉਹਨੇ ਮੈਨੂੰ ਫਸਾਇਆ ਸੀਗਾ। ਠੀਕ ਆ। ਉਹਨੂੰ ਮੁੰਡਿਆਂ ਨੇ, ਕਲੋਨੀ ਦੇ ਕੁਝ ਮੁੰਡੇ ਸੀਗੇ, ਉਹਨਾਂ ਨੂੰ ਦੇਖ ਕੇ ਤਾਂ ਇਹਨੂੰ ਛੁਡਾ ਛੁਡੂ ਕੇ ਭੇਜ ਦਿੱਤਾ ਵੀ ਕਾਕਾ ਇਹਦੀ ਕੀ ਗਲਤੀ ਆ, ਇਹਨੂੰ ਜਾਣ ਦੇ, ਇਹ ਤਾਂ ਬੱਚਾ ਆ, ਹੈਨਾ।
ਹਾਂਜੀ।
ਤੇ ਇਹ ਆ ਗਿਆ ਮੁੰਡਾ ਆ ਇੱਧਰ ਆ ਮੁੰਡਾ ਲਾਗੇ ਆ, ਦੇਖ ਲਓ। ਇਹ ਭੱਜਿਆ ਆ ਘਰ ਨੂੰ ਫਿਰ ਡਰਦਾ।
ਇਹ ਵੀ ਨਾਲ ਸੀਗਾ?
ਇਹਦੇ ਮੂੰਹ ਤੇ ਚਪੇੜਾ ਚਪੂੜਾ ਮਾਰਿਆ, ਮੂੰਹ ਸੁੱਜਾ ਇਹਦਾ, ਚਪੇੜਾ ਚੂੜਾ ਵੀ ਉਹਨਾਂ ਨੇ ਮਾਰੀਆਂ ਆ।
ਉਹ ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਹਥਿਆਰਾਂ ਨਾਲ ਹਮਲਾ ਕੀਤਾ?
ਉਹ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਕਿੰਨੇ ਕੁ ਬੰਦੇ? 15-20 ਜਣੇ, 15-20 ਜਣੇ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਉੱਥੇ ਮੇਲੇ ਦੇ ਵਿੱਚ ਹੀ ਉਹਨੂੰ ਜਾਣੀ ਵੱਢਣ ਦੀ ਪਲੈਨਿੰਗ ਬਣਾਈ ਹੋਈ ਸੀਗੀ ਵੀ ਕਿਹੜਾ ਪਤਾ ਲੱਗਣਾ ਹੈ ਨਾ ਰਸ਼ ਵਿੱਚ। ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਵੱਡੇ ਬ੍ਰਦਰ ਦਾ ਮੁੰਡਾ ਸੀਗਾ, ਠੀਕ ਆ, ਉਹ ਉੱਥੇ ਸੀਗਾ, ਉਹਦੇ ਦੁਆਲੇ ਹੋ ਗਿਆ।
ਜਿਹੜਾ ਗਗਨਦੀਪ ਸੀਗਾ, ਉਹਨਾਂ ਤੁਹਾਡਾ ਕੀ ਰਿਸ਼ਤਾ?
ਗਗਨ ਦੇ ਨਾਲ?
ਹਾਂਜੀ।
ਉਹ ਇੱਥੇ ਆਪਣਾ ਬ੍ਰਦਰ ਹੀ ਲੱਗਦਾ ਵਾ, ਉਹਦਾ ਲੜਕਾ ਆ।
ਅੱਛਾ, ਕਿੰਨੇ ਬੰਦੇ
ਸਾਡੇ ਤਾਏ ਦਾ ਚਾਚੇ ਦਾ ਪੋਤਾ ਆ।
ਕਿੰਨੇ ਬੰਦੇ ਸੀ ਜਿਹੜੇ ਤੁਹਾਡੇ ਬੰਦੇ ਫੱਟੜ ਹੋਏ?
ਇਹ ਦੋ ਬੰਦੇ ਆ ਜੀ ਜਿਹੜੇ ਸਾਡੇ ਫੱਟੜ ਹੋ ਗਏ ਆ। ਮਤਲਬ ਕਿ ਇਹ ਗਿਆ ਸੀ ਕਿ ਸਵੇਰੇ ਇਹ ਜਿੱਦਾਂ ਨਾ, ਮੇਰੀ ਗੱਲ ਸੁਣੋ, ਇਹ ਪਹਿਲਾਂ ਗਿਆ ਜਦੋਂ ਮੇਲੇ ਦੇ ਵਿੱਚ ਸਾਡੇ ਵੱਡੇ ਬ੍ਰਦਰ ਦੇ ਮੁੰਡੇ ਨੂੰ ਘੇਰ ਕੇ ਇਹਨਾਂ ਨੇ ਕੁੱਟਿਆ, ਠੀਕ ਆ। ਉਸ ਤੋਂ ਬਾਅਦ ਇਹ ਉੱਥੋਂ ਛਡਾ ਛਡੂ ਦਿੱਤਾ ਮੁੰਡਿਆਂ ਨੇ। ਇਹ ਘਰੇ ਆ ਗਿਆ ਧਮਕੀ ਦੇਣ ਵਾਸਤੇ।
ਅੱਛਾ।
ਸਾਡੀ ਭਰਜਾਈ ਨੂੰ ਇਹਨਾਂ ਨੇ ਧਮਕੀ ਦਿੱਤੀ ਆ ਵੀ ਇਹਨਾਂ ਨੂੰ ਸਮਝਾ ਲਓ, ਨਹੀਂ ਤਾਂ ਅਸੀਂ ਵੱਢ ਦੇਣੇ ਆ। ਠੀਕ ਆ ਜੀ। ਉਹ ਬ੍ਰਦਰ ਦਾ ਮੁੰਡਾ, ਮੇਰੇ ਬ੍ਰਦਰ ਦਾ ਮੁੰਡਾ ਸਵੇਰੇ ਤੜਕੇ ਗਿਆ 4 ਵਜੇ ਘੁੰਮਣ, ਉਹ ਉੱਥੇ ਉਹਨੂੰ ਉਹਦਾ ਡੈਡੀ ਟੱਕਰ ਗਿਆ ਮੁੰਡੇ ਦਾ। ਉਹਨੇ ਉਹਨੂੰ ਰਿਕੁਐਸਟ ਕੀਤੀ ਵੀ ਇੱਦਾਂ ਚੰਗਾ ਨਹੀਂ ਲੱਗਦਾ, ਮੁੰਡੇ ਲੈ ਕੇ ਸਾਡੇ ਘਰੇ ਆਇਆ ਸੀਗਾ। ਠੀਕ ਆ। ਉਹ ਗਲੀ ਦੇ ਵਿੱਚੋਂ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਚੱਕ ਕੇ ਲੈ ਗਏ, ਖਿੱਚ ਕੇ ਲੈ ਗਏ, ਧੂ ਕੇ ਘਰੇ ਲਿਆ ਕੇ ਇਹਨਾਂ ਨੇ ਉਹਨਾਂ ਦੀ ਵੱਢ ਟੁੱਕ ਕਰ ਦਿੱਤੀ।
ਜਾਣੀ ਘਰੇ ਲਿਜਾ ਕੇ ਕੁੱਟਿਆ ਉਹਨੂੰ?
ਹਾਂ, ਬਿਲਕੁਲ।
ਮੁੰਡਾ ਇਕੱਲਾ ਸੀ?
ਨਹੀਂ, ਹਾਂ, ਉਸ ਟਾਈਮ ਮੇਰੇ ਬ੍ਰਦਰ ਦਾ ਮੁੰਡਾ ਇਕੱਲਾ ਸੀਗਾ। ਜਦੋਂ ਮੇਰੇ ਭਤੀਜੇ ਨੂੰ ਇਹਨੂੰ ਪਤਾ ਲੱਗਾ, ਗਗਨ ਨੂੰ ਪਤਾ ਲੱਗਾ ਵੀ ਉਹਨੂੰ ਖਿੱਚ ਕੇ ਲਿਜਾਣ ਡਿਆ, ਲੈ ਗਿਆ, ਕਿਸੇ ਨੇ ਦੱਸ ਦਿੱਤਾ, ਉਹ ਵੀ ਘੁੰਮਣ ਘੁੰਮਣ ਗਿਆ ਸੀ। ਉਹ ਵੀ ਮਗਰ ਗਿਆ, ਇਹਨੂੰ ਮਗਰ ਛਡਾਉਣ ਗਿਆ ਆ।
ਜਦੋਂ ਇਹ
ਉਹਨਾਂ ਨੇ ਅੰਦਰੋਂ ਕੁੰਡਾ ਲਾ ਲਿਆ, ਬੂਹਾ ਲਾ ਲਿਆ, ਇਹਨੂੰ ਵੜਨ ਨਹੀਂ ਦਿੱਤਾ। ਇਹ ਕੰਧ ਟੱਪ ਕੇ ਗਿਆ ਜ਼ਰੂਰ ਆ, ਕੰਧ ਟੱਪ ਕੇ ਗਿਆ ਛਡਾਉਣ ਦੀ ਖਾਤਰ, ਉਹਦੀ ਜਾਨ ਬਚਾਉਣ ਦੀ ਖਾਤਰ। ਇਹਨਾਂ ਨੇ ਉਹਦਾ ਵੀ ਖੋਪੜੀ ਉਹਦੀ ਲਾਹਤੀ ਆ।
ਨਹੀਂ, ਜਦੋਂ ਇਹ ਵਾਰਦਾਤ ਹੋਈ ਤਾਂ ਮੌਕੇ ਤੇ ਪੁਲਿਸ ਨਹੀਂ ਪਹੁੰਚੀ?
ਕੋਈ ਨਹੀਂ, ਉਸ ਟਾਈਮ ਤੇ ਕੋਈ ਪੁਲਿਸ ਨਹੀਂ ਪਹੁੰਚੀ। ਮੈਂ ਫੋਨ ਕਰਾਇਆ ਆ ਆਪਣੇ ਬ੍ਰਦਰ ਕੋਲੋਂ, ਇਹਦੇ ਚਾਚੇ ਦੇ ਲੜਕੇ ਕੋਲੋਂ, ਜਿਹਦਾ ਮੁੰਡਾ ਅੰਦਰ ਸੀਗਾ।
ਸਾਨੂੰ ਪਤਾ ਸੀ।
ਠੀਕ ਆ। ਤੜਕੇ ਫੋਨ ਪਤਾ ਲੱਗਾ ਸਾਨੂੰ ਲੋਕਾਂ ਕੋਲੋਂ ਵੀ ਇੱਦਾਂ ਇੱਦਾਂ ਹੋ ਗਈ ਆ। ਉਹ ਜਦੋਂ ਪੁਲਿਸ ਨੂੰ ਫੋਨ ਕਰਾਇਆ, ਫੇਰ ਪੁਲਿਸ ਆਈ ਆ। ਠੀਕ ਆ ਜੀ, ਪੁਲਿਸ ਆਈ ਆ ਤੇ ਫੇਰ ਉਹ ਲਗਾਇਆ ਉੱਥੇ ਚੱਕ ਕੇ ਉਹਨਾਂ ਨੂੰ।
ਨਹੀਂ, ਜਿਹੜਾ ਮੁੰਡਾ ਮਤਲਬ ਜ਼ਿਆਦਾ ਹੀ ਸਿਰ 'ਚ ਸੱਟ ਲੱਗੀ ਹੈ, ਉਹਦੀ ਇਸ ਵੇਲੇ ਕਿੱਦਾਂ ਦੀ ਕੰਡੀਸ਼ਨ ਹੈ?
ਉਹ ਸੀਰੀਅਸ ਆ ਬਹੁਤ ਜ਼ਿਆਦਾ, ਮੌਤ ਨਾਲ ਲੜਨ ਡਿਆ ਜੀ।
ਅੱਛਾ ਜੀ, ਕਿੱਥੇ ਰੈਫਰ ਕੀਤਾ ਇੱਥੋਂ ਕਪੂਰਥਲੋਂ?
ਕਪੂਰਥਲੇ, ਇੱਥੋਂ ਜਲੰਧਰ ਕੀਤਾ ਸੀਗਾ ਰੈਫਰ, ਸਤਿਅਮ ਹਸਪਤਾਲ।
ਤੇ ਤੁਹਾਡੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਆ?
ਸਾਡੀ ਤਾਂ ਇਹੀ ਮੰਗ ਹੈ ਯਾਰ ਵੀ ਉਹ ਵੀ ਬੰਦੇ ਜਿਨ੍ਹਾਂ ਨੇ ਇੱਦਾਂ ਦੀ, ਬੰਦੇ ਅਰੈਸਟ ਹੋਣੇ ਚਾਹੀਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਠੀਕ ਆ ਜੀ, ਮਾਪੇ ਦੀ ਕੀ ਗਲਤੀ ਹੈਗੀ ਹੈ ਨਾ? ਮਾਪੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਬੱਚਾ ਉਹਨਾਂ ਦਾ ਉੱਥੇ ਪਿਆ ਆ। ਇਲਾਜ ਦੇਖੋ, ਅੱਜ ਕੱਲ੍ਹ ਤਾਂ ਇੰਨੀ ਮਹਿੰਗਾਈ ਹੋ ਚੁੱਕੀ ਆ, ਇੰਨੀ ਮਹਿੰਗਾਈ, ਰੋਟੀ ਦਾ ਨਹੀਂ ਸਰਦਾ ਕਿਸੇ ਦਾ, ਹੈ ਨਾ?
ਫੀਸ ਨਹੀਂ ਦੇ ਸਕਦਾ ਇੰਨਾ ਮਤਲਬ ਗਰੀਬ ਬੰਦਾ ਹੈ।
ਬੰਦਾ ਰੋਟੀ ਦਾ ਔਖਾ ਹੋਇਆ ਹੋਇਆ ਕਰਨਾ ਤਾਂ ਇਹ ਬੰਦਿਆਂ ਨੇ ਇੱਥੋਂ ਤੱਕ ਪਹੁੰਚਾਤੀ ਹੈਗੀ।
ਠੀਕ ਹੈ, ਸ਼ੁਕਰੀਆ।
ਪ੍ਰਸ਼ਾਸਨ ਕੋਲ।
ਆਂਟੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਿਰਨਜੀਤ।
ਕੀ ਵਾਰਦਾਤ ਹੋਈ ਸੀਗੀ?
ਇਹ ਭਾਜੀ ਕਿਤੇ ਮੇਲੇ 'ਚ ਲੜੇ ਲੁੜੇ ਸੀ ਪਹਿਲੋਂ।
ਹਾਂਜੀ।
ਤੇ ਬਾਅਦ ਦੇ ਵਿੱਚ ਇਹ ਘਰੇ ਆਏ, 20-25 ਬੰਦੇ ਲੈ ਕੇ ਆਏ, ਨੌ ਸੱਸ ਸੀ ਘਰੇ। ਕੋਠੇ ਤੇ ਚੜ੍ਹ ਗਏ ਪੌੜੀਆਂ।
ਤੁਸੀਂ ਕਿੱਥੇ ਰਹਿੰਦੇ? ਤੁਸੀਂ ਕਿੱਥੇ ਰਹਿੰਦੇ ਹੋ?
ਆ ਵੀ ਆ ਨਾਲ ਦੀ ਗਲੀ 'ਚ ਘਰ ਹੀ ਆ।
ਠੀਕ ਹੈ।
ਤੇ ਮੈਨੂੰ ਕਹਿੰਦੇ ਅਸੀਂ ਤਾਂ ਪਰਚਾ ਕਰਾਉਣਾ ਨਹੀਂ, ਤੂੰ ਕਰਾਉਣਾ ਤੇ ਕਰਾ ਲਈ ਪਰਚਾ, ਇਦਾਂ ਕਹਿ ਕੇ ਗਏ।
ਵੀ ਅਸੀਂ
ਉਹ ਬੰਦੇ ਕਿੱਦਾਂ ਪਿੱਛੋਂ ਕੀ ਸਪੋਰਟ ਹੈਗੀ ਬੰਦੇ ਦੀ ਕਰਦੀ ਹੈ?
ਉਹ ਉਹਨਾਂ ਦੇ ਮੁੰਡੇ ਹੀ ਸੀ ਕਮਲ ਹੋਣੀ।
ਸਰਪੰਚ ਕਰਦਾ ਜੀ।
ਸਰਪੰਚ ਕਰਦਾ ਉਹਨਾਂ ਦੀ ਉਧਰ ਦਾ।
ਕੀ ਨਾਮ ਸਰਪੰਚ ਦਾ?
ਬਬਲੂ ਸਰਪੰਚ।
ਬਬਲੂ ਸਰਪੰਚ?
ਹਾਂਜੀ। ਰਾਜੂ ਵੀ ਆ।
ਤੇ ਰਾਜੂ ਵੀ ਆ ਤੇ
ਤੁਹਾਨੂੰ ਕੀ ਧਮਕੀ ਦਿੱਤੀ ਉਹਨਾਂ ਨੇ?
ਉਹ ਕਹਿੰਦਾ ਵੀ ਮੈਂ ਤਾਂ ਪਰਚੇ ਕਰਾਉਣੇ ਨਹੀਂ, ਤੁਸੀਂ ਕਰਵਾ ਲਓ ਆ ਕੇ ਤੇ ਮੈਂ ਤੁਹਾਡੇ ਮੁੰਡੇ ਵੱਢਣੇ ਆ ਕਹਿੰਦਾ। ਇਹ ਕਹਿੰਦਾ ਇਹ ਵੀ ਮੈਨੂੰ ਪਤਾ ਕਿੱਥੇ ਕਿੱਥੇ ਕੰਮ ਤੇ ਜਾਂਦੇ ਤੁਹਾਡੇ ਦੋਨੇ ਬੇਟੇ ਤੇ ਮੈਂ ਵੱਢ ਦੇਣੇ ਆ ਕਹਿੰਦਾ ਰਸਤੇ 'ਚ ਘੇਰ।
ਜਦੋਂ ਇਹ ਇੰਸੀਡੈਂਟ ਹੋਇਆ, ਤੁਸੀਂ ਉਦੋਂ ਇੱਥੇ ਮੌਕੇ ਤੇ ਮੌਜੂਦ ਸੀਗੇ?
ਜਦੋਂ ਸਵੇਰੇ ਲੜਾਈ ਹੋਈ ਆ?
ਹਾਂਜੀ, ਹਾਂਜੀ।
ਉਦੋਂ ਅਸੀਂ ਇੱਥੇ ਹੀ ਸੀ, ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਸਵੇਰੇ 6 ਵਜੇ ਪਤਾ ਲੱਗਾ। ਉਹ ਵੀ ਕਿਸੇ ਨੇ ਆਣ ਕੇ ਦੱਸਿਆ ਵੀਡੀਓ ਬਣਾ ਕੇ ਵੀ ਆ ਦੇਖੋ ਤੁਹਾਡੇ ਬੱਚੇ ਮਰੇ ਪਏ ਉੱਥੇ, ਚੱਕ ਲਿਆਓ ਜਾ ਕੇ।
ਸਾਨੂੰ ਸੁਨੇਹਾ ਮਿਲਿਆ ਸੀ ਵੀ ਬੱਚੇ
ਇਦਾਂ ਹੀ ਉਦੋਂ ਭੱਜੀਆਂ ਤਾਂ ਉਦੋਂ ਬੁੜੀਆਂ ਬੁੜੀਆਂ ਉੱਥੇ ਜਦੋਂ ਗਏ ਤਾਂ ਦਾਤਰ ਲੈ ਕੇ ਤੇ ਫਿਰਦੇ ਸੀ, ਨਾ ਉਹਨਾਂ ਦੇ ਕੋਈ ਸੱਟ ਲੱਗੀ, ਕੁਛ ਵੀ ਨਹੀਂ ਸੀ, ਚੰਗੇ ਭਲੇ ਫਿਰਦੇ ਪਏ ਸੀ। ਹੁਣ ਉਹਨਾਂ ਨੇ ਹੱਥ ਵਢਾ ਕੇ ਪਲਸਤਰ ਲਵਾ ਕੇ ਤੇ ਮੰਜਿਆਂ ਤੇ ਪੈ ਗਏ।
ਰਾਤ ਦਾ ਪਤਾ ਲੱਗਾ ਵੀ ਉਹ ਮੁੰਡਾ ਸੀਰੀਅਸ ਜ਼ਿਆਦਾ ਵਾ, ਭਤੀਜਾ ਸਾਡਾ, ਤੇ ਉਹ ਹੁਣ ਚੰਡੀਗੜ੍ਹ ਜਦੋਂ ਦੱਸਿਆ ਵੀ ਭੱਜ ਗਿਆ ਤਾਂ ਉਹ ਭੱਜ ਗਏ ਉੱਥੋਂ, ਹਸਪਤਾਲੋਂ ਵੀ ਗਾਇਬ ਹੋ ਗਏ।
ਜਦੋਂ ਤੁਸੀਂ ਇੱਥੇ ਆਪਣੇ ਮਹੱਲੇ ਦੇ ਐਮਸੀ ਨਾਲ ਗੱਲ ਕੀਤੀ, ਐਮਸੀ ਸਾਹਿਬ ਨੇ ਕੀ ਦੱਸਿਆ?
ਐਮਸੀ ਸਾਹਿਬ ਨੇ ਸਾਡੇ ਨਾਲ ਜਾ ਕੇ ਬੱਚੇ ਚੁਕਾਏ ਆ ਉੱਥੋਂ ਬਸ।
ਦਾਖਲ ਕਰਵਾ ਕੇ
ਕਰਵਾ ਕੇ ਆਇਆ, ਨਾਲ ਜਾ ਕੇ ਪਰਚਾ ਦਵਾ ਕੇ ਆਇਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੀ ਯਾਨੀ ਕਿ ਪੁਲਿਸ 'ਚ ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਕੋਈ ਨਹੀਂ ਹੋ ਰਹੀ।
ਪੁਲਿਸ ਨੇ ਆਈ, ਪੁਲਿਸ ਉਹਨਾਂ ਨੇ ਫਿੱਟੇ ਮੂੰਹ ਤੱਕ ਨਹੀਂ
ਕੁਛ ਨਹੀਂ ਉਹਨਾਂ ਨੂੰ ਕਿਹਾ।
ਇਹ ਰੰਜਿਸ਼ ਮੋਟਰਸਾਈਕਲ ਦੀ ਰੰਜਿਸ਼ ਆ ਭਾਜੀ, ਠੀਕ ਆ। ਇਹ ਮੋਟਰਸਾਈਕਲ ਇਹਨਾਂ ਦੋਵਾਂ ਨੇ ਲਿਆ ਸੀਗਾ, ਠੀਕ ਆ। ਇਹ ਦੋਵੇਂ ਗਲੀ ਦੇ ਵਿੱਚ ਖੜੇ ਸੀਗੇ, ਕਮਲ ਤੇ ਗਗਨ, ਠੀਕ ਆ। ਗਗਨ ਮੇਰੇ ਚਾਚੇ ਦਾ ਮੁੰਡਾ ਆ, ਠੀਕ ਆ। ਤੇ ਕਮਲ ਉਹ ਸ਼ਖਸ ਆ ਜਿਹਨਾਂ ਨਾਲ ਆਪਣੇ ਐਂਟੀ ਪਾਰਟੀ ਆ, ਆਪੋਜ਼ਿਟ ਪਾਰਟੀ ਆ। ਮੋਟਰਸਾਈਕਲ ਸੀਗਾ ਕਮਲ ਦਾ। ਕਮਲ ਪੁਲਿਸ ਆਈ ਗਲੀ ਦੇ ਵਿੱਚ, ਮੋਟਰਸਾਈਕਲ ਦੇਖ ਕੇ ਬਾਅਦ ਛੱਡ ਕੇ ਭੱਜ ਗਿਆ। ਤੇ ਗਗਨ ਨੇ ਫੋਨ ਕੀਤਾ ਵੀ ਮੋਟਰਸਾਈਕਲ ਵੀ ਸਾਈਡ 'ਤੇ ਕਰ ਦੀ। ਪੁਲਿਸ ਨੇ ਮੋਟਰਸਾਈਕਲ ਗਗਨ ਦੇ ਕੋਲੋਂ ਜ਼ਬਤ ਕੀਤਾ, ਪੁੱਛਿਆ। ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਵੀ ਨਾਮ ਲਿਆ ਕਮਲ ਦਾ ਗਗਨ ਨੇ, ਠੀਕ ਆ। ਇਹ ਬਸ ਰੰਜਿਸ਼ਬਾਜੀ ਇਹੀ ਆ ਜੀ। ਇਹ ਰੰਜਿਸ਼ਬਾਜੀ ਦੇ ਤਹਿਤ ਇਹ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਹੈ।
ਅੱਛਾ, ਤੇ ਆਹ ਜਿਹੜੀ ਲੜਾਈ ਹੋਈ ਆ, ਇਹ ਇਸੇ ਰੰਜਿਸ਼ ਵਿੱਚ ਹੀ ਹੋਈ ਹੈ?
ਹਾਂਜੀ, ਹਾਂਜੀ, ਇਹ ਭਾਜੀ ਇਹੀ ਰੰਜਿਸ਼ ਦੀ ਮੈਂ ਤੁਹਾਨੂੰ ਦੱਸਣ ਡਿਆ, ਇਹੀ ਰੰਜਿਸ਼ ਆ।
ਠੀਕ ਹੈ ਜੀ।
ਇਹੀ ਰੰਜਿਸ਼ ਉਹਨਾਂ ਨੇ ਆਪਣੀ ਕੱਢੀ ਆ ਗਗਨ ਦੇ ਨਾਲ, ਹਾਂਜੀ।
ਠੀਕ ਆ, ਠੀਕ ਆ। ਤੇ ਤੁਸੀਂ ਉਹਨਾਂ ਦੇ ਘਰ ਗਏ ਸੀ?
ਨਹੀਂ ਭਾਜੀ।
ਹਾਂ।
ਉਹ ਪਹਿਲਾਂ ਆਏ ਸੀਗੇ ਆਪਣੇ ਘਰ, 20-25।
ਕਿੰਨੇ ਜਣੇ ਆਏ ਸੀਗੇ?
20-25 ਮੁੰਡੇ ਲੈ ਕੇ।
ਕੁਛ ਉਹਨਾਂ ਕੋਲ ਕੋਈ ਫੜਿਆ ਸੀ ਕੋਈ?
ਤੇਜ਼ਧਾਰ ਹਥਿਆਰ ਸੀਗੇ ਸਾਰਿਆਂ ਦੇ ਕੋਲ।
ਠੀਕ ਆ।
ਠੀਕ ਆ, ਘਰੇ ਕੋਈ ਵੀ ਨਹੀਂ ਸੀਗਾ। ਬੁੜੀਆਂ ਸੀਗੀਆਂ, ਚਾਚੀ ਸੀਗੀ ਘਰ। ਠੀਕ ਆ ਗੱਲ ਜੀ। ਜਦੋਂ
ਕੀ ਘਰੇ ਕਰਕੇ ਗਏ?
ਘਰੇ ਲੱਭਦੇ ਸੀਗੇ।
ਅੱਛਾ, ਕਿਹਨੂੰ ਲੱਭਦੇ ਸੀ?
ਗਗਨ ਨੂੰ।
ਅੱਛਾ।
ਮੰਨੂ ਨੂੰ।
ਠੀਕ।
ਠੀਕ ਆ, ਉਹ ਵੀ ਮੇਰੇ ਛੋਟੇ ਚਾਚੇ ਦਾ ਮੁੰਡਾ ਹੀ ਆ। ਠੀਕ ਆ, ਦੋਵਾਂ ਨੂੰ ਲੱਭਦੇ ਸੀਗੇ ਵੀ ਅਸੀਂ ਜਿੱਥੇ ਲੱਭੇ ਸਾਨੂੰ ਅਸੀਂ ਛੱਡਣੇ ਨਹੀਂਗੇ, ਜਿੱਥੇ ਮਰਜ਼ੀ ਲੁਕ ਜਾਣ। ਵੀ ਅਸੀਂ ਆਹੋ, ਧਮਕੀਆਂ ਦਿੱਤੀਆਂ ਇਹਨਾਂ ਨੇ।
ਇਹ ਧਮਕੀਆਂ ਦੇ ਕੇ ਗਏ ਘਰੇ ਇਹ ਤਾਂ?
ਜਦੋਂ ਮੈਨੂੰ ਇਸ ਬਾਰੇ ਪਤਾ ਲੱਗਾ, ਆਪਣੀ ਪਿੰਡਦਾਰੀ ਹੋਣ ਦੇ ਕਾਰਨ ਮੈਂ ਇਹਨਾਂ ਨੂੰ ਸਮਝਾਉਣ ਗਿਆ। ਠੀਕ ਆ, ਇਹ ਮੇਰੇ ਵੀ ਗਲ ਪਏ। ਠੀਕ ਆ, ਤਿੰਨ ਭਰਾ, ਚੌਥਾ ਇਹਨਾਂ ਦਾ ਬਾਪ। ਠੀਕ ਆ, ਇਹਨਾਂ ਨੇ ਮੇਰੇ 'ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ, ਜਿਸ ਕਾਰਨ ਮੈਂ ਬੇਹੋਸ਼ ਹੋ ਗਿਆ। ਹਾਂ। ਗਗਨ ਮੈਨੂੰ ਛੁਡਾਉਣ ਆਇਆ। ਠੀਕ ਆ, ਇਹਨਾਂ ਨੇ ਗਗਨ ਦੇ ਵੀ ਸੱਟਾਂ ਮਾਰੀਆਂ।
ਠੀਕ ਆ।
ਠੀਕ ਆ।
ਤੁਹਾਨੂੰ ਘਰ ਦੇ ਬਾਹਰ ਵੀ ਕੁੱਟਿਆ ਇਹਨਾਂ ਨੇ?
ਹਾਂਜੀ, ਘਰ ਦੇ ਬਾਹਰ ਹੀ ਲੜਾਈ ਹੋਈ ਜੀ।
ਅੱਛਾ।
ਹਾਂਜੀ।
ਤੇ ਘਰ ਦੇ ਬਾਹਰੋਂ ਤੁਹਾਨੂੰ ਹੋਸ਼ ਸੀਗੀ ਜਦੋਂ ਅੰਦਰ ਜਾ ਕੇ ਲੱਗੇ?
ਨਹੀਂ, ਸਾਨੂੰ ਅਸੀਂ ਗਲੀ 'ਚ ਦੋਵੇਂ ਬੇਹੋਸ਼ ਹੋਈ ਗਏ।
ਠੀਕ ਆ।
ਘਰੇ ਕਦੋਂ ਗਏ ਸਾਨੂੰ ਉਹ ਸੁਰਤ ਨਹੀਂ ਕੋਈ।
ਠੀਕ ਆ।
ਇਹਨਾਂ ਨੇ ਬਾਅਦ 'ਚ ਘਰੇ ਆਪ ਪਾ ਕੇ ਵੀਡੀਓ ਬਣਾਈ ਆ ਜੀ, ਉਹ ਸਭ।
ਠੀਕ ਆ।
ਕੀਤਾ ਹੋਇਆ।
ਇਹਨਾਂ ਕੋਲ ਕੋਈ ਹਥਿਆਰ ਫੜੇ ਸੀਗੇ?
ਸਾਰਿਆਂ ਕੋਲ ਮੈਂ ਤੁਹਾਨੂੰ ਦੱਸਿਆ ਤੇਜ਼ਧਾਰ ਹਥਿਆਰ ਸੀ ਭਾਜੀ, ਦਾਤ, ਕਿਰਪਾਨ, ਗੰਡਾਸੀ।
ਠੀਕ ਆ। ਠੀਕ ਹੈ। ਇਹ ਕਿੰਨੇ ਜਣੇ ਸੀਗੇ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਤਾਂ ਚਾਰ ਤੋਂ ਪੰਜ ਜੀ ਆ ਭਾਜੀ ਇਹ।
ਤੇ ਬਾਕੀ ਕੋਈ?
ਬਾਕੀ ਅਣਪਛਾਤੇ ਸੀਗੇ 10-15 ਜਣੇ। ਮੈਂ ਤੁਹਾਨੂੰ ਦੱਸਿਆ ਇਹਨਾਂ ਨੇ ਮਟੀਰ ਪਹਿਲਾਂ ਹੀ ਪਲੈਨਿੰਗ ਨਾਲ ਸੋਚੀ ਪਈ ਸੀ।
ਠੀਕ ਹੈ ਜੀ। ਹੁਣ ਤੁਸੀਂ ਸਰਕਾਰ ਕੋਲ ਕੀ ਮੰਗਦੇ?
ਆਪਾਂ ਨਿਆਂ ਮੰਗਦੇ ਹਾਂ ਭਾਜੀ, ਮੇਰਾ ਛੋਟਾ ਵੀਰ ਗਗਨਵੀਰ, ਉਹਨੂੰ ICU ਦੇ ਵਿੱਚ ਆ 4 ਦਿਨਾਂ ਤੋਂ, ਠੀਕ ਆ, ਹੋਸ਼ ਨਹੀਂ ਆ ਰਹੀ।
ਹੂੰ। ਹੂੰ। ਹੂੰ।
ਇੱਕ ਉਹਦੇ ਨਾਂ 'ਤੇ ਪਰਚਾ ਨਹੀਂ ਦਰਜ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਆ।
ਹੂੰ। ਹੂੰ।
ਬਸ ਸਾਨੂੰ ਇਹੀ ਇਨਸਾਫ ਚਾਹੀਦਾ ਸਰਕਾਰ ਦੇ ਕੋਲ।
ਠੀਕ ਹੈ।
ਕੋਈ ਕਾਰਵਾਈ ਨਹੀਂ ਕੀਤੀ ਗਈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਗਈ।
ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ, ਹਜੇ ਤੱਕ ਕੋਈ ਨਹੀਂ ਕਾਰਵਾਈ।
ਸਾਡੇ ਬੱਚੇ ਮੌਤ ਨਾਲ ਲੜਦੇ ਆ। ਪੁਲਿਸ ਨੇ ਇੱਥੇ ਵੀ ਪੁਲਿਸ ਚੱਕਣ ਆਈ, ਮੌਕੇ ਤੇ ਆਈ, ਪੁਲਿਸ ਸੱਦੀ, ਐਮਸੀ ਸੱਦਿਆ, ਪੁਲਿਸ ਨੇ ਫਿੱਟੇ ਮੂੰਹ ਤੱਕ ਨਹੀਂ ਉਹਨਾਂ ਨੂੰ ਕਿਹਾ।
ਆ ਮੇਰੇ ਕੋਲ ਅਖਬਾਰ ਵਾ।
ਜਿਹੜੇ ਤੁਹਾਡੇ ਮੁਹੱਲੇ ਦਾ MC ਆ, ਉਸਨੇ ਕੋਈ ਸਹਿਯੋਗ ਵਗੈਰਾ ਨਹੀਂ ਦਿੱਤਾ?
ਬਹੁਤ ਦਿੱਤਾ ਜੀ ਸਹਿਯੋਗ।
ਉਹਨੇ ਦਿੱਤਾ, ਉਹਨੇ ਨਾਲ ਹੋ ਕੇ ਚੁਕਾਇਆ ਸਾਡੇ ਬੱਚਿਆਂ ਨੂੰ, ਉਹਨੇ ਹੀ ਉੱਥੋਂ ਅੰਦਰੋਂ ਕਢਾਏ ਆ।
ਉਹ ਕਿਹੜਾ ਅੰਦਰ ਵੜਨ ਦਿੰਦੇ ਕਿਸੇ ਨੂੰ ਬਾਹਰ?
ਉਹ ਅੰਦਰ ਵੜਨ ਨਹੀਂ ਸੀ ਦਿੰਦੇ।
ਜਦੋਂ ਕੋਈ ਜਾਂਦਾ ਸੀ, ਦਾਤ, ਇੱਟਾਂ ਸਾਰਾ ਕੁਝ ਚਲਾਉਂਦੇ ਸੀ ਅੰਦਰੋਂ ਹੀ।
ਕਿੰਨੇ ਬੰਦੇ ਸੀ ਉਹ ਵਾਲੇ ਜਿਨ੍ਹਾਂ ਨੇ ਇੱਦਾਂ ਹਮਲਾ ਕੀਤਾ?
ਉਹ ਬਹੁਤ ਜਣੇ ਸੀਗੇ ਜੀ, ਉਹਨਾਂ ਦੇ ਇਹੋ ਰਿਸ਼ਤੇਦਾਰ ਵੀ ਸੀ, ਕੋਈ ਅਣਪਛਾਤੇ ਵੀ ਸੀ ਵਿੱਚ, ਫਿਰ ਉਹ ਸਾਰਾ ਪਰਿਵਾਰ ਸੀਗਾ।
ਇਸ ਵੇਲੇ ਤੁਹਾਡੇ ਬੇਟੇ ਦੀ ਕੰਡੀਸ਼ਨ ਕਿੱਦਾਂ ਦੀ ਹੈ?
ਮੇਰੇ ਬੇਟੇ ਦੀ ਕੰਡੀਸ਼ਨ ਖਰਾਬ ਹੀ ਹੈ।
ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਮੰਗ ਇਹੀ ਆ ਵੀ ਉਹਨਾਂ ਨੂੰ ਅਰੈਸਟ ਕਰਨ।
ਸਾਡੀ ਇਹ ਮੰਗ ਆ ਵੀ ਸਾਨੂੰ ਨਿਆਂ ਮਿਲ ਜਾਵੇ। ਸਾਡੇ ਬੱਚੇ ਮੌਤ ਨਾਲ ਲੜਦੇ ਆ, ਇਹ ਆਰਾਮ ਨਾਲ ਉੱਥੇ ਬੈਠੇ ਆ, ਖੜੋਤੇ ਆ, ਹੁਣ ਰਾਤ ਦੇ ਉੱਦਾਂ ਹੀ ਭੱਜੇ ਹੋਏ ਆ।
ਠੀਕ।
ਰਾਤ ਦੇ ਭੱਜੇ ਹੋਏ ਆ। ਮੇਰੇ ਕੋਲ ਵੀਡੀਓ ਵੀ ਹੈਗੀਆਂ, ਅਖਬਾਰ ਦੇ ਵਿੱਚ ਵੀ ਫੋਟੋ ਹੈਗੀ।
ਆ ਜਦੋਂ ਉਹਨਾਂ ਨੂੰ ਪਤਾ ਲੱਗਾ ਸੀਰੀਅਸ ਹੈ, ਉਹ ਭੱਜ ਗਿਆ ਉੱਥੋਂ ਬੈੱਡ ਛੱਡ ਕੇ।
ਅੱਛਾ ਜੀ।
ਸਾਡੇ ਮੁੰਡੇ ਨੂੰ।
ਇਹ ਜੀ ਸ਼ੇਖੂਪੁਰ ਨਹੀਂ, ਬਹੂਈ ਦੇ ਵਿੱਚ ਇਹ ਜਿਹੜੀ ਲੜਾਈ ਹੋਈ ਆ, ਗਗਨ ਤੇ ਵਿਸ਼ਾਲ ਜਿਹੜਾ ਸੀਗਾ, ਉਹ ਉਹਨਾਂ ਨੇ ਜਾ ਕੇ ਕਮਲ ਦੇ ਘਰ ਦੇ ਵਿੱਚ ਹਮਲਾ ਕੀਤਾ।
ਹਾਂਜੀ। ਹਾਂਜੀ।
ਕਮਲ ਦੇ ਘਰਦਿਆਂ ਨੇ ਜਦੋਂ ਰਿਟੈਲੀਏਟ ਕੀਤਾ ਤੇ ਇਹਨਾਂ ਦੇ ਵੀ ਸੱਟਾਂ ਵੱਜੀਆਂ ਤੇ ਉਹਨਾਂ ਦੇ ਵੀ ਸੱਟਾਂ ਵੱਜੀਆਂ। ਇਹਦੇ ਵਿੱਚ ਉਹ ਦੋਨੇ ਧਿਰਾਂ ਜਿਹੜੀਆਂ ਸੀਗੀਆਂ ਸਿਵਲ ਹਸਪੀਟਲ ਦਾਖਲ ਹੋਈਆਂ ਸੀਗੀਆਂ ਤੇ ਜਿਹੜੇ ਦੋਨਾਂ ਦੇ ਬਿਆਨ ਲੈ ਕੇ ਜਿਹੜਾ ਹੈਗਾ ਆ FIR register ਕਰ ਦਿੱਤੀ ਗਿਆ ਹੈਗੀ ਹੈ। ਤੇ
ਸਰ, ਜਦੋਂ ਗਗਨ ਅਤੇ ਵਿਸ਼ਾਲ ਦੇ ਘਰਦਿਆਂ ਨੇ ਜਦੋਂ ਗੱਲ ਕੀਤੀ ਕਿ ਉਹ ਕਹਿੰਦੇ ਸਾਡੇ ਘਰ 'ਤੇ 20-25 ਮੁੰਡੇ ਆਏ, ਸਾਡੇ ਮੁੰਡੇ ਨੂੰ ਇੱਦਾਂ ਮਤਲਬ ਉਹਨਾਂ ਮਾਰਿਆ ਕੁੱਟਿਆ ਅਤੇ ਸਿਰ ਖੋਲ੍ਹ ਦਿੱਤਾ ਮਤਲਬ।
ਇਸ ਲਈ ਜਿਹੜੀ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈਗੀ ਹੈ, ਜਿਸ ਤਰ੍ਹਾਂ ਵੀ ਦਿੱਤੀ ਹੈਗੀ ਹੈ, ਉਸੇ ਤਰ੍ਹਾਂ ਹੀ ਕਾਰਵਾਈ ਕੀਤੀ ਗਈ ਹੈ।
ਹਾਂਜੀ। ਅਤੇ
ਉਹਦੇ ਵਿੱਚ ਜਿਹੜਾ ਹੈਗਾ ਕੋਈ ਵੀ ਧਿਰ ਜਿਹੜੀ ਇਹ ਹੈਗੀ ਆ ਵੀ ਜਿੱਦਾਂ ਜਿੱਦਾਂ ਇਹਨਾਂ ਨੇ ਬਿਆਨ ਲਿਖਾਇਆ, ਉਸੇ ਤਰ੍ਹਾਂ ਹੀ ਕਾਰਵਾਈ ਕੀਤੀ।
ਸਰ, ਫਿਰ ਉਹ ਕਾਹਤੋਂ ਕਹਿ ਰਹੇ ਸੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ?
ਇਹ ਤੇ ਹੁਣ ਬੈਸਟ ਰੀਜ਼ਨ ਤਾਂ ਉਹ ਹੀ ਜਾਣ ਸਕਦੇ ਆ ਜੀ ਵੀ ਕਿਉਂ ਉਹ ਇਹ ਕਹਿ ਰਿਹਾ।
ਸਰ, ਇੱਕ ਮੋਟਰਸਾਈਕਲ ਦਾ ਇਸ਼ੂ ਆ ਰਿਹਾ, ਕਹਿੰਦੇ ਇੱਕ ਚੋਰੀ ਦਾ ਮੋਟਰਸਾਈਕਲ ਸੀਗਾ, ਉਹ ਜਿਹੜਾ ਮੁੰਡਾ ਸੀ ਮੋਟਰਸਾਈਕਲ ਗਲੀ ਚਲਾ ਰਿਹਾ ਸੀਗਾ, ਮੋਟਰਸਾਈਕਲ ਕਿਸੇ ਨੇ ਚੱਕਿਆ ਸੀਗਾ ਅਤੇ ਪੁਲਿਸ ਆਈ ਅਤੇ ਉਹ ਪੁਲਿਸ ਨੇ ਕਿਹਾ ਮੋਟਰਸਾਈਕਲ ਇਹਨੇ ਕੁਝ ਚੱਕਿਆ।
ਨਹੀਂ ਜੀ, ਉਹ 55 ਨੰਬਰ ਮੁਕੱਦਮਾ ਹੈਗਾ, ਪਹਿਲੋਂ ਆਲਰੇਡੀ ਦਰਜ ਹੈਗਾ। ਉਹਦੇ ਵਿੱਚ ਇਹ ਦੋਨੇ ਜਿਹੜੇ ਹੈਗੇ ਆ, ਕਮਲ ਤੇ ਗਗਨ, ਇਹਨਾਂ ਦੇ ਉੱਪਰ ਇਹ ਮੁਕੱਦਮਾ ਦਰਜ ਸੀਗਾ।
ਹਾਂਜੀ। ਹਾਂਜੀ।
ਇਹਨਾਂ ਦੇ ਉੱਪਰ ਮੁਕੱਦਮਾ ਦਰਜ ਸੀ। ਇਹ ਤੋਂ ਬਾਅਦ 'ਚ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ।
ਠੀਕ ਹੈ, ਠੀਕ।
ਉਹਦੇ ਵਿੱਚ ਜਿਹੜਾ ਪਿਛਲਾ ਮੁਕੱਦਮਾ ਸੀ ਮੋਟਰਸਾਈਕਲ ਵਾਲਾ, ਉਹਦੇ ਵਿੱਚ ਉਹ ਬੇਲ ਤੇ ਆਏ ਹੋਏ ਸੀ।
ਸਰ, ਇਹਨਾਂ ਦੀ ਕਿਤੇ ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਹੈ?
ਇਹ ਇਹੋ ਜਿਹੀ ਚੀਜ਼ ਕੋਈ ਹਾਲੇ ਜਿਹੜੀ ਇਹਨਾਂ ਦੇ ਬਿਆਨ ਦੇ ਵਿੱਚ ਜਾਂ ਤਫਤੀਸ਼ ਦੇ ਵਿੱਚ ਆਈ ਨਹੀਂ।
ਅੱਛਾ ਜੀ, ਠੀਕ ਹੈ ਸਰ, ਸ਼ੁਕਰੀਆ।